ਵਾਤਾਵਰਨ ਪ੍ਰੇਮੀਆਂ ਵਾਸਤੇ ਵੀਡੀਓ ਦੋਸਤੋ, ਜਿਹੜੇ ਵਾਤਾਵਰਨ ਨੂੰ ਪਿਆਰ ਕਰਦੇ ਨੇ, ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਵਾਤਾਵਰਨ ਦਾ ਜਿਹੜਾ ਨੁਕਸਾਨ ਕਰ ਰਹੇ ਹੋ ਲੋਕ, ਕਿਤੇ ਨਾ ਕਿਤੇ ਜਿਹੜੀਆਂ ਇੰਡਸਟਰੀਆਂ ਜਾਂ ਹੋਰ ਫੈਕਟਰੀਆਂ ਫੂਕਟਰੀਆਂ ਲੱਗਦੀਆਂ ਯਾਰ, ਦਰਖਤ ਕੱਟ ਦਿੰਦੇ ਆ ਤੇ ਜਿਹੜੇ ਜੰਗਲ ਆਪਣੇ ਅ, ਦੇਸ਼ ਦੇ ਹਿੱਸੇ ਆਏ ਸੀਗੇ, ਉਹ ਜੰਗਲ ਹੁਣ ਨਸ਼ਟ ਹੋਣ ਲੱਗੇ ਆ। ਬਾਈ ਦੀ ਵੀਡੀਓ ਦੇਖੋ ਯਾਰ, ਕਿੰਨੇ ਸੋਹਣੇ ਤਰੀਕੇ ਦੇ ਨਾਲ ਲੋਕਾਂ ਨੂੰ ਸਮਝਾ ਰਿਹਾ ਕਿ ਆਕਸੀਜਨ ਆਉਣ ਵਾਲੇ ਟਾਈਮ 'ਚ ਖਤਮ ਹੋ ਜੂਗੀ ਜੇ ਇਸੇ ਤਰ੍ਹਾਂ ਤੁਸੀਂ ਦਰਖਤ ਤੋੜਦੇ ਰਹੇ। ਇਹਨੇ ਲਿਖਿਆ ਵੀ ਜੰਗਲਾਂ ਨੂੰ ਜਿਹੜਾ ਨੁਕਸਾਨ ਨਾ ਪਹੁੰਚਾਇਆ ਜਾਵੇ ਤੇ ਆਹ ਦੇਖੋ, ਇੱਥੇ ਲਿਖਿਆ ਵੀ ਹੋਇਆ ਹੈ, ਪੰਜਾਹ ਡਿਗਰੀ ਸੈਲਸੀਅਸ ਤਾਪਮਾਨ ਸੇ ਨਹੀਂ ਭਰਾ ਕਿਆ? ਜੀ ਨਹੀਂ ਭਰਿਆ। ਕਹਿੰਦਾ ਵੀ ਪੰਜਾਹ ਡਿਗਰੀ ਸੈਲਸੀਅਸ ਤਾਪਮਾਨ 'ਚ ਵੀ ਡੀ ਨਹੀਂ ਜੀ ਨਹੀਂ ਭਰਿਆ ਤੁਹਾਡਾ ਤੇ ਅਬ ਜੰਗਲ ਕਾਟ ਕਰ ਸੱਤਰ ਡਿਗਰੀ ਪਹੁੰਚਾਨੇ ਦਾ ਇਰਾਦਾ ਹੈ ਕਿਆ? ਆਹ ਦੇਖੋ, ਇਹ ਇਦਾਂ ਦੀਆਂ ਗੱਲਾਂ ਜਿਹੜੀਆਂ ਦਿਮਾਗ ਤੇ ਅਸਰ ਕਰਦੀਆਂ ਕਿ ਲੋਕ ਲਗਾਤਾਰ ਜੰਗਲਾਂ ਨੂੰ ਕੱਟਣ ਦੇ ਵਿੱਚ ਲੱਗੇ ਹੋਏ ਨੇ। ਜਿਹੜਾ ਏਸੀ ਦੀ ਸਹੂਲਤ ਲੋਕ ਪਾਲ ਤਾਂ ਰਹੇ ਨੇ ਯਾਰ, ਸਭ ਤੋਂ ਪਹਿਲਾਂ ਆਪਾਂ ਨੂੰ ਕੁਦਰਤ ਨੂੰ ਤੇ ਵਾਤਾਵਰਨ ਨੂੰ ਬਚਾਉਣਾ ਜ਼ਰੂਰੀ ਹੈ, ਕਿਉਂਕਿ ਜੇ ਵਾਤਾਵਰਨ ਬਚੂਗਾ ਫੇਰ ਹੀ ਆਉਣ ਵਾਲਾ ਜੀਵਨ ਬਚੂਗਾ। ਤੇ ਆ ਬਾਈ ਨੇ ਜਿੰਨੇ ਸੋਹਣੇ ਤਰੀਕੇ ਦੇ ਨਾਲ ਪੇੜ ਦੇ ਵਿੱਚੋਂ ਆਪਦੇ ਮਾਸਕ ਲਾ ਕੇ, ਉਧਰੋਂ ਪਾਈਪ ਲਗਾ ਕੇ ਜਿਹੜੀ ਅ, ਦਰਸਾਇਆ ਹੈਗਾ ਵੀ ਯਾਰ ਆਕਸੀਜਨ ਆਪਣੇ ਲਈ ਕਿੰਨੀ ਜ਼ਰੂਰੀ ਹੈ। ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਆਕਸੀਜਨ ਮੁੱਕ ਜਾਣੀ ਹੈ ਤੇ ਲੋਕ ਜਿਹੜੇ ਆ ਤਬਾਹ ਹੋਣਗੇ ਤੇ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਸੋਚਿਆ ਕਰਨਗੇ ਵੀ ਆਕਸੀਜਨ ਦਾ ਸਿਲੰਡਰ ਕਿੱਥੋਂ ਮਿਲੂਗਾ ਸਾਹ ਲੈਣ ਦੇ ਲਈ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੇ ਦੋਸਤ ਇਹ ਵੀਡੀਓ ਦੇਖ ਰਹੇ ਆ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਵੀ ਲੋਕਾਂ ਨੂੰ ਇਸ ਤਰੀਕੇ ਨਾਲ ਸਮਝਾਉਣਾ ਪੈ ਰਿਹਾ ਹੈ, ਕਿਉਂਕਿ ਜਿਹੜੀ ਦਰਖਤਾਂ ਦੀ ਕਟਾਈ ਆ, ਜੰਗਲਾਂ ਦੀ ਕਟਾਈ ਆ, ਉਹ ਲਗਾਤਾਰ ਵੱਧਦੀ ਜਾ ਰਹੀ ਆ। ਤਾਂ ਜਿਹੜੇ ਵੀ ਵਾਤਾਵਰਨ ਪ੍ਰੇਮੀ ਨੇ, ਲਾਈਕ ਕਰਕੇ ਵੀਡੀਓ ਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਕੀ ਕਾਰਨ ਨੇ ਵਾਤਾਵਰਨ ਨੂੰ ਖਰਾਬ ਕਰਨ ਦੇ, ਜਿਹੜੇ ਜੰਗਲ ਕੱਟੇ ਜਾ ਰਹੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।